ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਪੁੱਛਣਾ ਹੈ ਮੈਨੂੰ, ਫਿਰ ਮੈਂ ਬੋਲਣਾ। ਇੱਥੇ ਆਣ ਕੇ ਮੈਨੂੰ ਇੰਨਾ ਵਧੀਆ ਲੱਗਾ ਹੈ ਕਿ ਸੰਗਤ ਦੀ ਤੇ ਸੰਤਾਂ ਦੀ ਜਿਹੜੀ ਧੂੜ ਸਿਰ 'ਚ ਪੈਂਦੀ ਆ ਨਾ, ਇਹ ਬਹੁਤ ਦੁਰਲੱਭ ਹੁੰਦੀ ਆ ਤੇ ਕਰਮਾਂ ਨਾਲ ਮਿਲਦੀ ਆ। ਬਹੁਤ ਵੱਡਭਾਗੇ ਹੋਈਏ ਤੇ ਇਹੋ ਜਿਹੇ ਸਾਨੂੰ ਮੇਲੇ ਮਿਲਦੇ ਨੇ। ਇਹ ਕੋਈ 2076 ਬਿਕਰਮੀ ਸੰਮਤ, ਅੱਜ ਤੋਂ ਕੋਈ 50 ਕੁ ਸਾਲ ਪਹਿਲੋਂ ਸ਼ੁਰੂ ਹੋਇਆ ਇੱਥੇ ਨੌਸ਼ਹਿਰਾ ਮੱਝਾ ਸਿੰਘ ਮੇਨ ਪੰਜਾਬ ਦੇ ਵਿੱਚ, ਤੇ ਇਹ ਦੂਸਰੇ ਨੰਬਰ ਤੇ 50 ਸਾਲਾਂ ਤੋਂ ਇਹ ਸੰਸਥਾ ਚੱਲ ਰਹੀ ਆ। ਬਾਣੀ ਨਾਲ ਜੁੜੇ ਆ, ਬਾਣੇ ਨਾਲ ਜੁੜੇ ਆ। ਮੈਨੂੰ ਇੱਥੇ ਆਣ ਕੇ ਇੰਨਾ ਵਧੀਆ ਲੱਗਾ ਤੇ ਇਹ ਸਭ ਮੈਂ ਜਿਹੜਾ ਕ੍ਰੈਡਿਟ ਆ ਨਾ ਆਪਣੇ ਬੇਟੇ ਅਮਰਜੀਤ ਸਿੰਘ ਨੂੰ ਦਿੰਦੀ ਆ, ਵਾਓ ਵਾਲਿਆਂ ਨੂੰ, ਕਿਉਂਕਿ ਇਹਨਾਂ ਨੇ ਹੀ ਮੈਨੂੰ ਇਹ ਰਾਹ ਦਿਖਾਇਆ ਹੈ। ਮੈਨੂੰ ਬਿਲਕੁਲ ਨਹੀਂ ਸੀ ਪਤਾ ਕਿ ਅਟਾਰੀ ਦੇ ਵਿੱਚ ਵੀ ਕੋਈ ਇਹੋ ਜਿਹੀ ਪਵਿੱਤਰ ਜਗ੍ਹਾ ਹੈਗੀ ਆ। ਤੇ ਬੇਟੇ ਦੇ ਦੱਸਣ ਤੇ ਅੱਜ ਇਹਨੇ ਮੈਨੂੰ ਹੁਣੇ ਫੋਨ ਕੀਤਾ ਇੱਕ ਘੰਟਾ ਪਹਿਲਾਂ, ਤਾਂ ਮੈਂ ਰਾਣੀਆਂ ਸੀ ਉਦੋਂ। ਮੈਂ ਕਿਹਾ ਚੱਲ ਬੇਟੇ ਮੈਂ ਆਉਂਦੀ ਆ। ਸ਼ਾਇਦ ਇਹਦੀ ਸਿਹਤ ਨਹੀਂ ਸੀ ਠੀਕ ਤੇ ਇਹਨੇ ਮੈਨੂੰ ਪਹਿਲਾਂ ਬੁਲਾਇਆ ਨਹੀਂ। ਪਰ ਇੱਥੇ ਮੈਂ ਪਿਛਲੇ ਸਾਲ ਵੀ ਆਈ ਸੀ ਤੇ ਝੋਲੀਆਂ ਭਰ ਕੇ ਗਈ ਸੀ। ਇਸ ਵਾਰ ਵੀ ਮੈਂ ਆਈ ਹਾਂ ਤੇ ਮੈਂ 19 ਮਈ ਵਾਸਤੇ ਝੋਲੀ ਕੀਤੀ ਆ ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕੀਤੀ ਆ ਕਿ ਇਹਨੂੰ ਭਰ ਦਿਓ। ਸੋ ਮੈਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਾ, ਇੰਨਾ ਵਧੀਆ ਸ਼ਾਨਦਾਰ ਤੇ ਜਗ੍ਹਾ ਤੇ ਇਹਦਾ ਸਾਰਾ ਹੀ ਪ੍ਰਬੰਧ। ਮੈਂ ਸਾਰੀ ਇਹ ਵਰਕਿੰਗ ਟੀਮ ਨੂੰ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਹਮੇਸ਼ਾ ਦੀ ਨੀਲਧਾਰਿਆ ਸਾਰੇ ਨੀਲਧਾਰੀ ਸੰਸਥਾ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਦੀ ਵਜ੍ਹਾ ਕਰਕੇ ਇਹ ਪ੍ਰੋਗਰਾਮ ਇੰਨਾ ਸ਼ਾਨਦਾਰ ਤੇ ਬਹੁਤ ਵਧੀਆ ਹੁੰਦਾ ਹੈ। ਤੇ ਮੇਰੇ ਵੱਲੋਂ ਸਾਰਿਆਂ ਨੂੰ, ਸੰਸਥਾ ਵਾਲਿਆਂ ਨੂੰ ਸ਼ਾਬਾਸ਼ ਤੇ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਸਫਲ ਪ੍ਰੋਗਰਾਮ ਉਹਨਾਂ ਦਾ ਹੁੰਦਾ ਹਮੇਸ਼ਾ। Thank you.
ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੈ, ਹਾਜ਼ਰ ਹਜ਼ੂਰ ਖੁਦਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਹਿਰ ਮੇਲਾ, ਦਸਤਗੀਰੀ ਨਾਹੇ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਨ ਨਾਥ ਅਨਾਥ ਸਖੈ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਾਇਆ ਧਾਰ। ਅੰਧਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਗਰੀਬ ਨਿਵਾਜ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਮਾਈ ਭਾਈ ਗੁਰੂ ਖਾਲਸਾ ਜੀਓ, ਇਹ ਜੋ ਬਿਕਰਮੀ ਸੰਮਤ 2076 ਹਜ਼ੂਰ ਪਾਤਸ਼ਾਹਾਂ ਦੇ ਪਾਤਸ਼ਾਹ ਕਿਲੇ ਵਾਲੇ ਮਹਾਰਾਜ ਸ੍ਰੀ ਨਿਰੰਕਾਰ ਜੀ ਨੇ ਸ੍ਰੀ ਅਟਾਰੀ ਸਾਹਿਬ ਵਿਖੇ ਜਦੋਂ ਚਰਨ ਪਾਏ, ਅੱਜ ਤੋਂ ਲਗਭਗ 50 ਸਾਲ ਪਹਿਲਾਂ ਦਾ ਬਚਨ। ਹਜ਼ੂਰ ਗਰੀਬ ਨਵਾਜ਼ ਮਹਾਰਾਜ ਅਟਾਰੀ ਸਾਹਿਬ ਵਿੱਚ ਸੰਮਤ ਦਾ ਮੇਲਾ ਰਚਿਆ ਅਤੇ ਸਾਰੀਆਂ ਸੰਗਤਾਂ ਨੂੰ ਇਹ ਉਦੇਸ਼ ਕੀਤਾ ਕਿ ਜਿੰਨੀਆਂ ਵੀ ਭੈਣਾਂ, ਵੀਰ, ਬਜ਼ੁਰਗ, ਬੱਚੇ ਆਉਣ, ਸਾਰੇ ਸਫੇਦ ਬਸਤਰ ਧਾਰਨ ਕਰਕੇ ਆਉਣ। ਅਕਸਰ ਨੂੰ ਹਜ਼ੂਰ ਫਰਮਾਇਆ ਕਰਦੇ ਹਨ ਕਿ ਉਹ ਜੋ ਬਚਨ ਹੈ, ਉੱਠਣਗੇ ਮੱਝਿਓਂ, ਲੁੱਟਣਗੇ ਲਾਹੌਰ, ਪੋਠੋਹਾਰ ਕੋ ਸੋਧ ਕੇ ਜਾਏਂਗੇ ਪਿਸ਼ੌਰ, ਪਿਸ਼ੌਰ ਕੋ ਸੋਧ ਕੇ ਕਾਬਲ ਹੋਸੀ ਜੰਗ, ਉਹ ਜੋ ਕਰਨੀ ਨਾਮਾ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਹਜ਼ੂਰ ਫਰਮਾਇਆ ਕਰਦੇ ਨੇ। ਹਜ਼ੂਰ ਦਾ ਬੋਲਾ ਇਹ ਸਰਵਨਾਂ ਨਾਲ, ਕੰਨਾਂ ਨਾਲ ਸੁਣਿਆ ਹੋਇਆ ਹੈ ਕਿ ਜੇ ਮੱਝਾ ਹੋਵੇ ਤੇ ਫੇਰ ਨੌਸ਼ਹਿਰਾ ਮੱਝਾ ਸਿੰਘ, ਤੇ ਜੇ ਮਾਝਾ ਹੋਵੇ ਤੇ ਫੇਰ ਅਟਾਰੀ ਸਾਹਿਬ ਵਾਹਗਾ ਬਾਰਡਰ। ਇੱਥੇ ਮਹਾਰਾਜ ਜੀ ਦੇ ਆਉਣ ਦਾ ਇੱਕੋ ਇੱਕ ਮਕਸਦ, ਜੋ ਭਾਈ ਆਉਣ ਵਾਲਾ ਸਮਾਂ, ਜੋ 16 ਸਵਈਏ ਛੰਦਾਂ ਵਿੱਚ ਸਾਹਿਬ ਕਿਲੇ ਵਾਲੇ ਮਹਾਰਾਜ ਜੀ ਨੇ ਉਚਾਰਨ ਕੀਤਾ ਹੋਇਆ ਹੈ, ਭਲ ਭਾਗ ਪਿਆ ਏ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ। ਉਹਨਾਂ ਦੀਆਂ ਉਡੀਕਾਂ ਲੱਗੀਆਂ ਹੋਈਆਂ, ਸਾਰੀਆਂ ਸੰਗਤਾਂ ਨੇ ਨੇਤਰ ਉਹਨਾਂ ਦਿਆਂ ਰਸਤਿਆਂ ਵਿੱਚ, ਰਾਹਾਂ ਵਿੱਚ ਵਿਛਾਏ ਹੋਏ ਨੇ। ਆਓ ਪਿਆਰ ਨਾਲ ਕਿਲੇ ਵਾਲੇ ਮਹਾਰਾਜ ਨੂੰ ਯਾਦ ਕਰੀਏ। ਭਾਈ, ਇਹ ਜੋ 2076 ਸੰਮਤ ਬਿਕਰਮੀ ਆਰੰਭ ਹੋਇਆ ਹੈ, ਆ ਪਿਆਰ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਨੂੰ ਸੁਹਾਵਣਾ ਹੋਵੇ। ਤੋ ਭਾਈ ਪਿਆਰ ਸਤਿਕਾਰ ਨਾਲ ਮਹਾਰਾਜ ਕਿਲੇ ਵਾਲੇ ਆਣ ਕੇ ਸਾਰੀਆਂ ਸੰਗਤਾਂ ਨੂੰ ਸ਼ਬਦ ਰੂਪ ਹੋ ਕੇ ਤੇ ਦਰਸ਼ਨ ਹੋ ਹੀ ਰਿਹਾ, ਸਾਰਿਆਂ ਵਿੱਚ ਨੇ ਤੇ ਨਾਲ ਨੇ ਤੇ ਦੇਹ ਕਰਕੇ ਵੀ ਦਰਸ਼ਨ ਹੋਣ। ਆਓ ਸਾਰੀਆਂ ਸੰਗਤਾਂ ਪਿਆਰ ਨਾਲ, ਪਿਆਰ ਭਰੀ ਫਤਿਹ ਨਾਲ ਸਾਂਝ ਪਾ ਕੇ ਆਰੰਭਤਾ ਕਰੀਏ ਜੀ ਸ਼ਬਦ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰ ਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਫਤਿਹ, ਫਤਿਹ।
ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਦਰਸ਼ਨ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ
ਰਹੀਆਂ।
ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਦਰਸ਼ਨ ਨੂੰ ਅੱਖੀਆਂ ਤਰਸ ਗਈਆਂ, ਦਰਸ਼ਨ ਨੂੰ ਅੱਖੀਆਂ ਤਰਸ ਗਈਆਂ।
ਜੀ ਦਿਓ ਦਰਸ਼ਨ ਗੁਰ ਮੇਰੇ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਦਿਓ ਦਰਸ਼ਨ ਗੁਰ ਮੇਰੇ, ਦਰਸ਼ਨ ਨੂੰ ਅੱਖੀਆਂ ਤਰਸ ਗਈਆਂ, ਦਰਸ਼ਨ
ਨੂੰ ਅੱਖੀਆਂ ਤਰਸ ਗਈਆਂ।
ਮਾਝ ਮਹਿਲਾ ਪੰਜਵਾਂ ਚੌਪਦੇ ਘਰ ਪਹਿਲਾ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਤ੍ਰਿਖਾ ਨ ਉਤਰੈ
ਆਵੈ,
ਤ੍ਰਿਖਾ ਨ ਉਤਰੈ
ਤ੍ਰਿਖਾ ਨ ਉਤਰੈ ਸਾਤ ਨਾ ਆਵੈ, ਤ੍ਰਿਖਾ ਨ ਉਤਰੈ ਸਾਤ ਨਾ ਆਵੈ।
ਬਿਨ ਦਰਸ਼ਨ ਸੰਤ ਪਿਆਰੇ ਜੀਓ, ਦਰਸ਼ਨ ਅੱਖੀਆਂ ਤਰਸ ਗਈਆਂ, ਦਰਸ਼ਨ ਨੂੰ ਅੱਖੀਆਂ ਤਰਸ ਗਈਆਂ।
ਦਿਓ ਦਰਸ਼ਨ ਗੁਰ ਮੇਰੇ, ਦਰਸ਼ਨ ਨੂੰ ਅੱਖੀਆਂ ਤਰਸ ਗਈਆਂ, ਦਰਸ਼ਨ
ਨੂੰ ਅੱਖੀਆਂ ਤਰਸ ਗਈਆਂ।
ਹਉ ਕੋਲੀ ਜਿਉ ਕੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਰਹਾਉ ਤੇਰਾ ਮੁਖ ਸੁਹਾਵਾ ਜੀਓ, ਸਾਹਿਜ ਤੁਮ ਬਾਣੀ।
ਜੀਓ।
ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ
ਜਹਾਂ ਤੂੰ ਵਸਿਆ,
ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਕੋਲੀ ਹਉ
ਕੁਮਾਈ,
ਗੁਰ ਸੱਜਣ ਮੀਤ ਮੁਰਾਰੇ ਜੀਓ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਦਿਓ ਦਰਸ਼ਨ ਗੁਰ ਮੇਰੇ, ਦਰਸ਼ਨ ਨੂੰ ਅੱਖੀਆਂ ਤਰਸ ਗਈਆਂ, ਦਰਸ਼ਨ
ਅੱਖੀਆਂ ਤਰਸ ਗਈਆਂ।
ਰਹਾਉ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ।
ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ, ਹੁਣ ਕਦ ਮਿਲੀਏ ਪ੍ਰਿਯ ਤੁਧ
ਭਗਵੰਤਾ।
ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ। ਹਉ ਕੋਲੀ ਜਿਉ ਕੋਲ ਕੁਮਾਈ, ਹਉ ਕੋਲੀ ਜਿਉ ਕੋਲ ਕੁਮਾਈ।
ਹਉ ਕੋਲੀ ਘੋਲ ਕਮਾਈ,
ਹਉ ਘੋਲੀ ਓ
ਘੋਲ ਕਮਾਈ।
ਗੁਰ ਸੱਜਣ ਮੀਤ ਮੁਰਾਰੇ ਜੀਓ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਦਿਓ ਦਰਸ਼ਨ ਗੁਰ ਮੇਰੇ,
ਸ਼ਰਨੋਂ
ਅੱਖੀਆਂ ਤਰਸ ਗਈਆਂ,
ਸ਼ਰਨੋਂ ਅੱਖੀਆਂ ਤਰਸ ਗਈਆਂ।
ਭਾਗ ਹੋਆ ਗੁਰ ਸੰਤ ਮਿਲਾਇਆ, ਭਾਗ ਹੋਆ ਗੁਰ ਸੰਤ ਮਿਲਾਇਆ।
ਭਾਗ ਹੋਆ
ਗੁਰ ਸੰਤ ਮਿਲਾਇਆ,
ਭਾਗ ਹੋਆ
ਸੰਤ ਮਿਲਾਇਆ।
ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ।
ਪ੍ਰਭ ਅਬਿਨਾਸੀ ਘਰ ਮੈਂ ਪ੍ਰਭ ਅਬਿਨਾਸੀ ਘਰ ਮੈਂ ਪਾਇਆ।
ਪਾਇਆ,
ਸੇਵ ਕਰੀ ਪਲ ਜਸਾ ਨਾ ਵਿਛੜਾਂ, ਸੇਵ ਕਰੀ ਪਲ ਜਸਾ ਨਾ ਵਿਛੜਾਂ।
ਸੇਵ
ਪਲ ਜਸਾ ਨਾ ਵਿਛੜਾਂ, ਪਲ ਜਸਾ ਨਾ ਵਿਛੜਾਂ।
ਸੇਵ
ਜਨ ਨਾਨਕ ਦਾਸ ਤੁਮਾਰੇ ਜੀਓ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ, ਦਰਸ਼ਨ ਨੂੰ ਅੱਖੀਆਂ ਤਰਸ ਰਹੀਆਂ।
ਲੋ ਦਰਸ਼ਨ ਗੁਰ ਮੇਰੇ,
ਦਰਸ਼ਨ ਨੂੰ ਅੱਖੀਆਂ
ਤਰਸ ਗਈਆਂ,
ਅੱਖੀਆਂ ਤਰਸ ਗਈਆਂ।
ਸਾਧ ਸੰਗਤ ਜੀ, ਇਸ਼ਾਰਾ ਹੋ ਚੁੱਕਾ ਹੈ, 2-3 ਮਿੰਟ ਦੀ ਇੱਕ ਧਾਰਨ ਕਹਿ ਕੇ ਸਮਾਪਤੀ ਕਰ ਦੇਣੀ ਹੈ। ਆਓ ਪਿਆਰ ਸਤਿਕਾਰ ਦੇ ਨਾਲ ਆਖਰੀ ਧਾਰਨਾ ਹੈ ਭਾਈ। ਤੂੰ ਘਰ ਆ ਸੱਜਣਾ,
ਤੂੰ ਘਰ ਆ ਸੱਜਣਾ, ਖੜ੍ਹੀ ਮੈਂ ਉਡੀਕਾਂ ਤੇਰਾ,
ਤੂੰ ਘਰ ਆ ਸੱਜਣਾ,
ਤੂੰ ਘਰ ਆ ਸੱਜਣਾ, ਤੂੰ ਘਰ ਆ ਸੱਜਣਾ,
ਤੂੰ ਘਰ ਆ ਸੱਜਣਾ, ਤੂੰ ਘਰ ਆ ਸੱਜਣਾ।
ਸਾਰੇ ਵਾਜਾਂ ਮਾਰੋ ਮਹਾਰਾਜ ਨੂੰ, ਛੇਤੀ ਤੋਂ ਛੇਤੀ ਦਰਸ਼ਨ ਦੇਣ ਵਾਲੇ ਹੀ ਨੇ। ਅਰਜ਼ ਕਰ ਲਓ। ਤੂੰ ਘਰ ਆ ਸੱਜਣਾ, ਤੂੰ ਘਰ ਆ ਸੱਜਣਾ,
ਤੂੰ ਘਰ ਆ
ਸੱਜਣਾ, ਤੂੰ ਘਰ ਆ
ਸੱਜਣਾ।
ਖੜ੍ਹੀ ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ। ਖੜੀ ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ।
ਖੜੀ ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ। ਖੜੀ ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ।
ਆਓ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ ਘਰ ਆਪਨੜੇ ਖੜੀ ਤੱਕਾਂ,
ਰਾਹ, ਮੈਂ ਮਨ ਚਾਉ
ਘਨੇਰਾ, ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ
ਪਰਵਾਸਾ।
ਦਰਸ਼ਨ ਦੇਖ ਭਈ ਮੈਂ ਕੇਵਲ, ਜਨਮ ਮਰਨ ਦੁਖ ਨਾਸਾ। ਸਗਲੀ ਜੋਤ ਉਜਾਲਾ ਤੂੰ ਸੋਏ ਮਿਲਿਆ ਭਏ ਸਵਾਏ। ਨਾਨਕ ਸਾਜਨ ਕੋ ਬਲ ਜਾਈਏ, ਸਾਚ ਮਿਲੇ ਘਰ ਆਏ। ਤੂੰ ਘਰ ਆ ਸੱਜਣਾ, ਖੜੀ ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ।
ਖੜੀ ਮੈਂ ਉਡੀਕਾਂ ਤੇਰਾ ਰਾਹ,
ਤੂੰ ਘਰ ਆ ਸੱਜਣਾ। ਮੈਂ ਉਡੀਕਾਂ ਤੇਰਾ ਰਾਹ, ਤੂੰ ਘਰ ਆ ਸੱਜਣਾ, ਸੱਜਣਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕਾਂ ਦੇ ਬਹੁਤ ਬਹੁਤ ਧੰਨਵਾਦ। ਸਮਾਂ 2-3 ਮਿੰਟ ਉੱਪਰ ਲੈ ਲਿਆ, ਮਾਫੀ ਦੇ ਹੱਕਦਾਰ ਹਾਂ। ਸਾਰੀਆਂ ਸੰਗਤਾਂ ਪਿਆਰ ਭਰੀ ਫਤਿਹ ਨਾਲ ਕਹੀਏ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।